ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਕਹਾਣੀ ਦੇ ਵਿੱਚ। ਉਮੀਦ ਹੈ ਬਾਕੀ ਕਹਾਣੀਆਂ ਦੀ ਤਰ੍ਹਾਂ ਇਹ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਮੇਰੀ ਪਤਨੀ ਹਰ ਰੋਜ਼ ਆਪਣੇ ਕੀਤੇ ਤੇ ਪਛਤਾਉਂਦੀ ਰਹਿੰਦੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਇੱਕ ਵਾਰ ਮੇਰੇ ਤੇ ਥੋੜ੍ਹਾ ਭਰੋਸਾ ਕਰੋ। ਪਰ ਹੁਣ ਮੈਨੂੰ ਦੁਨੀਆ ਦੀ ਕਿਸੇ ਵੀ ਔਰਤ ਤੇ ਬਿਲਕੁਲ ਵੀ ਭਰੋਸਾ ਨਹੀਂ ਸੀ। ਇਹ ਕਹਾਣੀ ਇੱਕ ਪਰਿਵਾਰਕ ਜੀਵਨ ਨਾਲ ਸੰਬੰਧਿਤ ਹੈ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਸਿੱਖਿਆ ਮਿਲੇਗੀ। ਆਓ ਸੁਣਦੇ ਹਾਂ ਪੂਰੀ ਕਹਾਣੀ। ਮੇਰਾ ਨਾਮ ਰਣਜੀਤ ਸਿੰਘ ਹੈ। ਮੈਂ ਕਮਾਉਣ ਲਈ ਵਿਦੇਸ਼ ਵਿੱਚ ਆਇਆ ਹਾਂ ਤੇ ਇੱਥੋਂ ਦਾ ਹੋ ਕੇ ਹੀ ਰਹਿ ਗਿਆ। ਜਦੋਂ ਮੈਂ ਆਪਣਾ ਦੇਸ਼ ਛੱਡਿਆ ਸੀ, ਉਦੋਂ ਮੇਰੀ ਉਮਰ 20 ਸਾਲ ਦੀ ਸੀ। ਮੈਂ ਵੱਡਾ ਇਨਸਾਨ ਬਣਨਾ ਚਾਹੁੰਦਾ ਸੀ। ਪਿੱਛੇ ਮੈਂ ਆਪਣੇ ਮੰਮੀ-ਡੈਡੀ ਨੂੰ ਛੱਡ ਕੇ ਆਇਆ ਸੀ। ਮੈਂ ਆਪਣੇ ਘਰ ਦੀ ਗਰੀਬੀ ਅਤੇ ਆਰਥਿਕ ਹਾਲਤ ਤੋਂ ਬਹੁਤ ਪਰੇਸ਼ਾਨ ਸੀ। ਮੇਰੇ ਡੈਡੀ ਇੱਕ ਮਾਮੂਲੀ ਜਿਹੇ ਸਿਕਿਉਰਿਟੀ ਗਾਰਡ ਸੀ। ਉਹਨਾਂ ਦੀ ਤਨਖਾਹ ਬਹੁਤ ਘੱਟ ਸੀ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਮਹੀਨੇ ਦੇ ਆਖਰੀ ਦਿਨਾਂ ਵਿੱਚ ਸਾਨੂੰ ਦੁਕਾਨ ਤੋਂ ਉਧਾਰ ਸੌਦਾ ਲੈਣਾ ਪੈਂਦਾ ਸੀ। ਕਈ ਵਾਰ ਇਸ ਤਰ੍ਹਾਂ ਦੀ ਨੌਬਤ ਆ ਜਾਂਦੀ ਕਿ ਸਾਨੂੰ ਭੁੱਖੇ ਵੀ ਸੌਣਾ ਪੈਂਦਾ ਸੀ। ਮੇਰੀ ਮੰਮੀ ਕਦੇ ਡੈਡੀ ਨਾਲ ਲੜ ਪੈਂਦੀ। ਮੇਰੀ ਮਾਂ ਕਹਿੰਦੀ ਸੀ ਕਿ ਤੁਸੀਂ ਕੋਈ ਹੋਰ ਨੌਕਰੀ ਕਰ ਲਓ, ਤਾਂ ਮੇਰੇ ਪਾਪਾ ਕਹਿੰਦੇ ਕਿ ਮੈਨੂੰ ਹੋਰ ਨੌਕਰੀ ਕਿੱਥੋਂ ਮਿਲੇਗੀ, ਇਹ ਨੌਕਰੀ ਤਾਂ ਵਧੀਆ ਹੈ। ਮੈਨੂੰ ਭੁੱਖ ਨਾਲ ਕੁਰਲਾਉਂਦਾ ਵੇਖ ਕੇ ਮੇਰੀ ਮਾਂ ਉਦਾਸ ਹੋ ਜਾਂਦੀ। ਮੰਮੀ ਸੋਚਦੀ ਕਿ ਉਹ ਨੌਕਰੀ ਕਰੋ ਜਿੱਥੇ ਤੁਹਾਨੂੰ ਤਨਖਾਹ ਜ਼ਿਆਦਾ ਮਿਲੇ ਤੇ ਘੱਟ ਤੋਂ ਘੱਟ ਸਾਡੇ ਪੁੱਤਰ ਨੂੰ ਭੁੱਖਾ ਤਾਂ ਨਾ ਸੌਣਾ ਪਵੇ। ਪਰ ਮੇਰੇ ਡੈਡੀ ਉਹ ਨੌਕਰੀ ਛੱਡਣਾ ਨਹੀਂ ਚਾਹੁੰਦੇ ਸੀ। ਮੈਂ ਆਪਣੀ ਪੜ੍ਹਾਈ ਪਿੰਡ ਦੇ ਸਰਕਾਰੀ ਸਕੂਲ ਤੋਂ ਕੀਤੀ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੇਰੀ ਮੰਮੀ ਮੈਨੂੰ ਅਕਸਰ ਸਮਝਾਉਂਦੀ ਹੁੰਦੀ ਸੀ ਕਿ ਜਦੋਂ ਤੂੰ ਪੜ੍ਹ ਲਿਖ ਕੇ ਵੱਡਾ ਆਦਮੀ ਬਣ ਗਿਆ ਤਾਂ ਸਾਡੇ ਘਰ ਦੀ ਗਰੀਬੀ ਵੀ ਚੱਕੀ ਜਾਵੇਗੀ, ਅਸੀਂ ਵੀ ਚੰਗਾ ਖਾਣਾ ਖਾ ਸਕਿਆ ਕਰਾਂਗੇ। ਮੇਰੀ ਮੰਮੀ ਗਰੀਬੀ ਤੋਂ ਤੰਗ ਹੋਈ ਮੇਰੇ ਨਾਲ ਦਿਲ ਹਲਕਾ ਕਰਨ ਲਈ ਗੱਲਾਂ ਕਰਦੀ ਰਹਿੰਦੀ, ਕਿਉਂਕਿ ਮੇਰੇ ਤੋਂ ਬਿਨਾਂ ਘਰ ਵਿੱਚ ਹੋਰ ਕੋਈ ਨਹੀਂ ਹੁੰਦਾ ਸੀ। ਮੇਰੇ ਡੈਡੀ ਸਵੇਰ ਹੁੰਦਿਆਂ ਹੀ ਡਿਊਟੀ 'ਤੇ ਚਲੇ ਜਾਂਦੇ ਤੇ ਦੇਰ ਰਾਤ ਨੂੰ ਵਾਪਸ ਆਉਂਦੇ ਸੀ। ਕਈ ਵਾਰ ਤਾਂ ਮੇਰੇ ਡੈਡੀ ਨੂੰ ਰਾਤ ਨੂੰ ਵੀ ਡਿਊਟੀ ਕਰਨੀ ਪੈਂਦੀ ਸੀ। ਮੈਂ ਆਪਣੀ ਮੰਮੀ ਦੀਆਂ ਗੱਲਾਂ ਪੂਰੇ ਦਿਲ ਨਾਲ ਸੁਣਦਾ। ਮੰਮੀ ਮੈਨੂੰ ਹਮੇਸ਼ਾ ਆਖਦੀ ਸੀ ਕਿ ਮੈਨੂੰ ਤਾਂ ਉਸ ਦਿਨ ਦਾ ਹੀ ਇੰਤਜ਼ਾਰ ਹੈ ਜਦੋਂ ਤੂੰ ਵੱਡਾ ਆਦਮੀ ਬਣੇਗਾ। ਮੈਂ ਵੀ ਆਪਣੇ ਬੁਢਾਪੇ ਨੂੰ ਸਕੂਨ ਨਾਲ ਜਿਉਂ ਸਕਾਂਗੀ। ਮੰਮੀ ਦੀਆਂ ਇਹਨਾਂ ਗੱਲਾਂ ਦਾ ਮੇਰੇ ਦਿਲ 'ਤੇ ਬਹੁਤ ਅਸਰ ਹੁੰਦਾ। ਮੇਰੇ ਦਿਮਾਗ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਮੈਂ ਮੰਮੀ ਲਈ ਜ਼ਰੂਰ ਵੱਡਾ ਆਦਮੀ ਬਣਾਂਗਾ। ਮੈਂ ਆਪਣੀ ਮੰਮੀ ਨੂੰ ਦੁਨੀਆ ਦਾ ਹਰ ਸੁੱਖ ਦੇਵਾਂਗਾ। ਮੈਂ ਬਚਪਨ ਵਿੱਚ ਹੀ ਸਮਝਦਾਰ ਹੋ ਗਿਆ ਸੀ। ਮੈਂ ਅਜਿਹੀ ਕਦੇ ਕੋਈ ਜਿੱਦ ਨਹੀਂ ਕੀਤੀ ਸੀ ਜਿਸ ਨਾਲ ਮੰਮੀ ਨੂੰ ਪਰੇਸ਼ਾਨੀ ਉਠਾਉਣੀ ਪੈਂਦੀ, ਕਿਉਂਕਿ ਮੈਂ ਆਪਣੀ ਮੰਮੀ ਨੂੰ ਦੁਖੀ ਨਹੀਂ ਵੇਖਣਾ ਚਾਹੁੰਦਾ ਸੀ। ਮੇਰੀ ਮੰਮੀ ਨੇ ਮੇਰੇ ਨਾਨਕਿਆਂ ਦੀ ਜਾਇਦਾਦ ਵਿੱਚੋਂ ਕੁਝ ਵੀ ਨਹੀਂ ਲਿਆ ਸੀ, ਕਿਉਂਕਿ ਮੇਰੀ ਮੰਮੀ ਲਈ ਉਹਦੇ ਭਰਾ ਹੀ ਉਸਦੀ ਜਾਇਦਾਦ ਸੀ।
ਜਦੋਂ ਵੀ ਮੇਰੀ ਮੰਮੀ ਮੇਰੇ ਨਾਨਕੇ ਘਰ ਜਾ ਕੇ ਆਉਂਦੀ ਤਾਂ ਕੁਝ ਦਿਨ ਬਹੁਤ ਉਦਾਸ ਰਹਿੰਦੀ, ਕਿਉਂਕਿ ਉਹ ਆਪਣੇ ਪੇਕਿਆਂ ਦੇ ਘਰ ਦੀ ਸ਼ਾਨੋ-ਸ਼ੌਕਤ ਅਤੇ ਆਪਣੇ ਕੱਚੇ ਕਮਰਿਆਂ ਵਾਲੇ ਮਕਾਨ ਵਿਚਲਾ ਅੰਤਰ ਵੇਖ ਕੇ ਬਹੁਤ ਦੁਖੀ ਹੁੰਦੀ। ਭਾਵੇਂ ਮੇਰੀ ਮੰਮੀ ਆਪਣੇ ਮੂੰਹੋਂ ਕੁਝ ਨਾ ਕਹਿੰਦੀ, ਪਰ ਮੈਂ ਉਸ ਦੀ ਚੁੱਪ ਨੂੰ ਵੇਖ ਕੇ ਸਭ ਕੁਝ ਸਮਝ ਜਾਂਦਾ ਸੀ। ਜਿੱਥੇ ਮੇਰੇ ਮਾਮੇ ਐਸ਼ੋ-ਆਰਾਮ ਦੀ ਜ਼ਿੰਦਗੀ ਜੀ ਰਹੇ ਸਨ, ਉੱਥੇ ਅਸੀਂ ਮਹੀਨੇ ਦੇ ਆਖਰੀ ਦਿਨਾਂ ਵਿੱਚ ਭੁੱਖੇ ਰਹਿ ਕੇ ਗੁਜ਼ਾਰਾ ਕਰਦੇ ਸੀ। ਅਜਿਹੀਆਂ ਗੱਲਾਂ ਸੋਚ-ਸੋਚ ਕੇ ਮੰਮੀ ਦਾ ਦਿਲ ਟੁੱਟ ਜਾਂਦਾ ਸੀ। ਮੈਂ ਆਪਣੇ ਨਾਨਕੇ ਘਰ ਜਾਣਾ ਹੀ ਛੱਡ ਦਿੱਤਾ ਸੀ, ਕਿਉਂਕਿ ਮੈਂ ਆਪਣੀ ਮੰਮੀ ਦਾ ਦੁਖੀ ਚਿਹਰਾ ਨਹੀਂ ਵੇਖ ਸਕਦਾ ਸੀ। ਇਸ ਦੇ ਉਲਟ ਮੇਰੇ ਡੈਡੀ ਉੱਪਰ ਕਿਸੇ ਗੱਲ ਦਾ ਕੋਈ ਵੀ ਅਸਰ ਨਹੀਂ ਸੀ ਹੁੰਦਾ। ਮੇਰੇ ਡੈਡੀ ਮੇਰੀ ਮੰਮੀ ਨੂੰ ਹਮੇਸ਼ਾ ਇਹੀ ਕਹਿੰਦੇ ਕਿ ਤੂੰ ਦਿਲ ਛੋਟਾ ਨਾ ਕਰ, ਆਪਣੇ ਵੀ ਚੰਗੇ ਦਿਨ ਜ਼ਰੂਰ ਆਉਣਗੇ। ਪਰ ਮੇਰੀ ਮੰਮੀ ਗੁੱਸੇ ਵਿੱਚ ਮੇਰੇ ਡੈਡੀ ਨੂੰ ਕਹਿੰਦੇ ਕਿ ਤੁਹਾਡੇ ਤੋਂ ਕੁਝ ਨਹੀਂ ਹੋਣਾ। ਜਦੋਂ ਮੰਮੀ ਡੈਡੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਤਾਂ ਮੈਂ ਡਰ ਜਾਂਦਾ। ਜਦੋਂ ਮੇਰਾ 10ਵੀਂ ਦਾ ਰਿਜ਼ਲਟ ਆਇਆ ਤਾਂ ਮੈਨੂੰ ਬਹੁਤ ਵਧੀਆ ਨੰਬਰ ਆਏ। ਮੈਂ ਅਗਲੀ ਪੜ੍ਹਾਈ ਕਰਨ ਲਈ ਕਾਲਜ ਵਿੱਚ ਦਾਖਲਾ ਲਿਆ ਤੇ ਮਨ ਲਾ ਕੇ ਪੜ੍ਹਨ ਲੱਗਿਆ। ਮੇਰੀ ਮੰਮੀ ਮੈਨੂੰ ਵੱਡਾ ਅਫਸਰ ਬਣਾਉਣਾ ਚਾਹੁੰਦੀ ਸੀ, ਪਰ ਮੈਂ ਕੁਝ ਹੋਰ ਹੀ ਸੋਚ ਰਿਹਾ ਸੀ। ਕਾਲਜ ਦੀ ਪੜ੍ਹਾਈ ਵੀ ਮੈਂ ਚੰਗੇ ਨੰਬਰਾਂ ਨਾਲ ਕੀਤੀ। ਪੜ੍ਹਾਈ ਖਤਮ ਹੋਣ ਤੋਂ ਬਾਅਦ ਮੈਂ ਆਪਣੇ ਮੰਮੀ ਡੈਡੀ ਨੂੰ ਕਿਹਾ ਕਿ ਮੈਂ ਵਿਦੇਸ਼ ਵਿੱਚ ਜਾ ਕੇ ਕੰਮ ਕਰਨਾ ਚਾਹੁੰਦਾ ਹਾਂ। ਮੇਰੇ ਮੰਮੀ ਡੈਡੀ ਮੈਨੂੰ ਕਹਿਣ ਲੱਗੇ ਕਿ ਤੂੰ ਸਾਡੀ ਇਕਲੌਤੀ ਸੰਤਾਨ ਹੈ, ਤੈਨੂੰ ਅਸੀਂ ਆਪਣੀਆਂ ਨਜ਼ਰਾਂ ਤੋਂ ਦੂਰ ਨਹੀਂ ਕਰ ਸਕਦੇ। ਮੈਂ ਵੀ ਇਹ ਜਾਣਦਾ ਸੀ ਕਿ ਮੇਰੇ ਮੰਮੀ ਡੈਡੀ ਮੈਥੋਂ ਬਿਨਾਂ ਨਹੀਂ ਰਹਿ ਸਕਦੇ, ਪਰ ਫਿਰ ਵੀ ਮੈਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਮੇਰੀ ਮੰਮੀ ਕਹਿੰਦੀ ਸੀ, ਤੂੰ ਇੱਥੇ ਰਹਿ ਕੇ ਵੀ ਕਮਾਈ ਕਰ ਸਕਦਾ ਹੈ ਅਤੇ ਵਿਦੇਸ਼ ਜਾਣ ਬਾਰੇ ਨਾ ਸੋਚ। ਪਰ ਮੈਂ ਹਰ ਹਾਲਤ ਵਿੱਚ ਵਿਦੇਸ਼ ਜਾਣਾ ਚਾਹੁੰਦਾ ਸੀ। ਬਹੁਤ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਮੈਂ ਆਪਣੀ ਮੰਮੀ ਨੂੰ ਮਨਾ ਲਿਆ। ਮੇਰੀ ਮੰਮੀ ਦੇ ਗਹਿਣੇ ਵੇਚ ਕੇ ਮੈਂ ਵਿਦੇਸ਼ ਜਾਣ ਦਾ ਇੰਤਜ਼ਾਮ ਕੀਤਾ। ਇਹ ਵੇਖ ਕੇ ਮੇਰੇ ਦਿਲ ਵਿੱਚ ਮੇਰੀ ਮੰਮੀ ਲਈ ਇੱਜ਼ਤ ਹੋਰ ਵੀ ਵੱਧ ਗਈ। ਕੁਝ ਹੀ ਮਹੀਨਿਆਂ ਵਿੱਚ ਮੈਂ ਵਿਦੇਸ਼ ਚਲਾ ਗਿਆ। ਵਿਦੇਸ਼ ਆ ਕੇ ਆਪਣੀ ਮੰਮੀ ਨੂੰ ਹਰ ਰੋਜ਼ ਫੋਨ ਕਰਦਾ। ਮੇਰੀ ਮੰਮੀ ਮੇਰੇ ਨਾਲ ਫੋਨ 'ਤੇ ਗੱਲਾਂ ਕਰਦੀ ਕਰਦੀ ਰੋਣ ਲੱਗ ਪੈਂਦੀ। ਪਹਿਲਾਂ ਪਹਿਲਾਂ ਤਾਂ ਮੈਨੂੰ ਵੀ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੇਰੀ ਮੰਮੀ ਨੇ ਮੈਨੂੰ ਫੁੱਲਾਂ ਵਾਂਗ ਰੱਖਿਆ ਹੋਇਆ ਸੀ। ਖਾਣਾ ਬਣਾਉਣ ਤੋਂ ਲੈ ਕੇ ਕੱਪੜੇ ਧੋਣ ਤੱਕ ਦਾ ਸਾਰਾ ਕੰਮ ਮੈਨੂੰ ਆਪਣੇ ਹੱਥੀਂ ਕਰਨਾ ਪੈਂਦਾ ਸੀ। ਮੈਨੂੰ ਕੋਈ ਵੀ ਨੌਕਰੀ ਨਾ ਮਿਲੀ। ਮੈਨੂੰ ਮੇਰੀ ਮੰਮੀ ਦੇ ਬਣਾਏ ਹੋਏ ਖਾਣੇ ਦੀ ਬਹੁਤ ਯਾਦ ਆਉਂਦੀ ਸੀ। ਇੱਕ ਵਾਰ ਤਾਂ ਮੈਂ ਵਿਦੇਸ਼ ਆ ਕੇ ਬਿਲਕੁਲ ਟੁੱਟ ਗਿਆ ਸੀ। ਕਦੇ-ਕਦੇ ਮੈਂ ਆਪਣੇ ਮੰਮੀ ਡੈਡੀ ਨੂੰ ਯਾਦ ਕਰਕੇ ਬਹੁਤ ਰੋਂਦਾ, ਖੁਦ ਹੀ ਆਪਣੇ ਹੰਝੂ ਸਾਫ਼ ਕਰਦਾ ਅਤੇ ਫੋਨ ਲਗਾ ਕੇ ਆਪਣੇ ਮੰਮੀ ਡੈਡੀ ਨਾਲ ਗੱਲ ਕਰਦਾ। ਕਈ ਵਾਰ ਮੈਨੂੰ ਭੁੱਖਾ ਰਹਿਣਾ ਪੈਂਦਾ। ਮੇਰੀ ਮੰਮੀ ਨੂੰ ਇਸ ਗੱਲ ਦਾ ਅਹਿਸਾਸ ਪਤਾ ਨਹੀਂ ਕਿਵੇਂ ਹੋ ਜਾਂਦਾ ਕਿ ਮੈਂ ਅੱਜ ਕੁਝ ਨਹੀਂ ਖਾਧਾ। ਮੇਰੀ ਮੰਮੀ ਮੈਨੂੰ ਕਹਿੰਦੀ ਕਿ ਪੁੱਤਰ, ਛੱਡ ਸਭ ਕੁਝ, ਤੂੰ ਵਾਪਸ ਆ ਜਾ, ਵਿਦੇਸ਼ ਵਿੱਚ ਕੁਝ ਨਹੀਂ ਰੱਖਿਆ।
ਮੈਂ ਹਮੇਸ਼ਾ ਆਪਣੀ ਮੰਮੀ ਨੂੰ ਤਸੱਲੀ ਦਿਵਾਉਂਦਾ ਕਿ ਮੈਂ ਜਲਦੀ ਹੀ ਵਾਪਸ ਆਵਾਂਗਾ। ਮੇਰੇ ਮੰਮੀ ਡੈਡੀ ਵਿਦੇਸ਼ ਜਾਣ ਤੋਂ ਬਾਅਦ ਬਿਲਕੁਲ ਇਕੱਲੇ ਰਹਿ ਗਏ ਸੀ। ਮੇਰੀ ਮੰਮੀ ਤਾਂ ਰੋ ਕੇ ਆਪਣਾ ਦਿਲ ਹਲਕਾ ਕਰ ਲੈਂਦੀ ਸੀ, ਪਰ ਮੇਰੇ ਡੈਡੀ ਮੇਰੇ ਜਾਣ ਤੋਂ ਬਾਅਦ ਇੱਕਦਮ ਚੁੱਪ ਜਿਹੇ ਹੋ ਗਏ। ਮੇਰੇ ਡੈਡੀ ਮੈਨੂੰ ਬਹੁਤ ਹੌਸਲਾ ਦਿੰਦੇ, ਭਾਵੇਂ ਕਿ ਉਹ ਜਾਣਦੇ ਸੀ ਕਿ ਕਿਸੇ ਅਜਨਬੀ ਦੇਸ਼ ਵਿੱਚ ਰਹਿ ਕੇ ਕਮਾਈ ਕਰਨੀ ਕਿੰਨੀ ਮੁਸ਼ਕਲ ਹੈ। ਮੈਨੂੰ ਮੇਰੇ ਡੈਡੀ ਦੀ ਆਵਾਜ਼ ਉਦਾਸੀ ਭਰੀ ਲੱਗਦੀ। ਮੇਰੇ ਡੈਡੀ ਨੇ ਦਿਨ ਰਾਤ ਇੱਕ ਕਰਕੇ ਸਿਕਿਉਰਿਟੀ ਗਾਰਡ ਦੀ ਨੌਕਰੀ ਕੀਤੀ ਸੀ। ਮੈਂ ਆਪਣੇ ਡੈਡੀ ਦੇ ਮੱਥੇ 'ਤੇ ਕਦੇ ਵੀ ਚਿੰਤਾ ਨਹੀਂ ਵੇਖੀ ਸੀ। ਭਾਵੇਂ ਮੇਰੀ ਮੰਮੀ ਹਰ ਰੋਜ਼ ਮੇਰੇ ਡੈਡੀ ਨਾਲ ਲੜਦੀ ਸੀ, ਪਰ ਅੱਜ ਤੱਕ ਮੇਰੇ ਡੈਡੀ ਨੇ ਕਦੇ ਮੇਰੀ ਮੰਮੀ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ ਸੀ। ਮੇਰੇ ਡੈਡੀ ਥੋੜ੍ਹੇ ਪੈਸਿਆਂ ਵਿੱਚ ਵੀ ਖੁਸ਼ ਰਹਿਣ ਵਾਲੇ ਇਨਸਾਨ ਸੀ। ਮੈਂ ਕਦੇ ਵੀ ਉਹਨਾਂ ਨੂੰ ਪਰੇਸ਼ਾਨ ਹੁੰਦੇ ਨਹੀਂ ਸੀ ਵੇਖਿਆ। ਮੇਰੇ ਡੈਡੀ ਮੈਨੂੰ ਹਮੇਸ਼ਾ ਇਹੀ ਤਸੱਲੀ ਦਿੰਦੇ ਕਿ ਪੁੱਤ, ਮਿਹਨਤ ਕਰਦਾ ਰਹਿ, ਇੱਕ ਦਿਨ ਤੂੰ ਜ਼ਰੂਰ ਆਪਣੀ ਮੰਜ਼ਿਲ 'ਤੇ ਪਹੁੰਚ ਜਾਏਂਗਾ ਤੇ ਤੈਨੂੰ ਇਹ ਪਰੇਸ਼ਾਨੀਆਂ ਬਹੁਤ ਛੋਟੀਆਂ ਲੱਗਣਗੀਆਂ। ਮੈਂ ਸੁਣਿਆ ਕਰਦਾ ਸੀ ਕਿ ਵਿਦੇਸ਼ ਵਿੱਚ ਨੌਕਰੀ ਬਹੁਤ ਹੀ ਆਸਾਨੀ ਨਾਲ ਮਿਲ ਜਾਂਦੀ ਆ, ਪਰ ਇਹ ਮੇਰੀ ਮੂਰਖਤਾ ਸੀ। ਮੈਨੂੰ ਨੌਕਰੀ ਲੱਭਣ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ। ਮੈਂ ਸਵੇਰ ਦੇ ਟਾਈਮ ਲੋਕਾਂ ਦੇ ਘਰ ਡਿਲੀਵਰੀਆਂ ਕਰਦਾ ਤੇ ਸ਼ਾਮ ਨੂੰ ਕਿਸੇ ਹੋਰ ਕੰਮ 'ਤੇ ਜਾਂਦਾ। ਹੁਣ ਮੈਂ ਆਪਣਾ ਪੇਟ ਤਾਂ ਭਰਨ ਲੱਗ ਗਿਆ ਸੀ, ਪਰ ਮੈਂ ਇਸ ਕੰਮ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਮੈਂ ਇਸ ਗੱਲ ਤੋਂ ਦੁਖੀ ਸੀ ਕਿ ਮੈਂ ਆਪਣੇ ਘਰ ਵਾਲਿਆਂ ਨੂੰ ਪੈਸੇ ਨਹੀਂ ਭੇਜ ਸਕਦਾ। ਆਖਰਕਾਰ ਮੇਰੀ ਮਿਹਨਤ ਰੰਗ ਲਿਆਈ, ਮੈਨੂੰ ਬਹੁਤ ਚੰਗੀ ਨੌਕਰੀ ਮਿਲ ਗਈ। ਮੈਂ ਆਪਣੀ ਪਹਿਲੀ ਕਮਾਈ ਤਾਂ ਮਾਂ ਨੂੰ ਭੇਜੀ ਤਾਂ ਉਹ ਬਹੁਤ ਖੁਸ਼ ਹੋਈ। ਮਾਂ ਨੇ ਮੈਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ। ਮਾਂ ਨੂੰ ਖੁਸ਼ ਵੇਖ ਕੇ ਮੈਨੂੰ ਬਹੁਤ ਸਕੂਨ ਮਿਲਿਆ। ਮੈਨੂੰ ਇਉਂ ਲੱਗ ਰਿਹਾ ਸੀ ਜਿਵੇਂ ਕਿ ਮੈਂ ਮਾਂ ਦੇ ਸਾਰੇ ਸੁਪਨੇ ਪੂਰੇ ਕਰਨ ਦੇ ਕਾਬਲ ਹੋ ਗਿਆ ਹਾਂ, ਪਰ ਅਜੇ ਤੱਕ ਵੀ ਆਪਣੀ ਮੰਜ਼ਿਲ ਤੋਂ ਕਾਫੀ ਦੂਰ ਸੀ। ਜਿਵੇਂ ਮੈਂ ਸੋਚਿਆ ਸੀ, ਉਵੇਂ ਹੀ ਮੇਰੇ ਘਰ ਦੇ ਹਾਲਾਤ ਪਹਿਲਾਂ ਨਾਲੋਂ ਵਧੀਆ ਹੋਣ ਲੱਗੇ। ਮੇਰੇ ਮੰਮੀ ਡੈਡੀ ਮੈਨੂੰ ਹਰ ਸਮੇਂ ਯਾਦ ਕਰਦੇ ਤੇ ਉਦਾਸ ਰਹਿੰਦੇ। ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਮੰਮੀ ਡੈਡੀ ਇੱਕ ਦੂਜੇ ਨੂੰ ਸੰਭਾਲ ਲੈਂਦੇ ਨੇ। ਮੈਂ ਹਰ ਰੋਜ਼ ਦਿਨ ਵਿੱਚ ਦੋ ਵਾਰ ਘਰੇ ਫੋਨ ਕਰਦਾ ਸੀ। ਮੈਂ ਇਸ ਗੱਲ ਤੋਂ ਵੀ ਹੈਰਾਨ ਹੁੰਦਾ ਸੀ ਕਿ ਕਿਵੇਂ ਕੁਝ ਲੋਕ ਵਿਦੇਸ਼ ਜਾ ਕੇ ਆਪਣੇ ਪਰਿਵਾਰ ਵਾਲਿਆਂ ਨੂੰ ਭੁੱਲ ਜਾਂਦੇ ਨੇ। ਹੌਲੀ-ਹੌਲੀ ਦਿਨ ਬੀਤਦੇ ਗਏ। ਮੈਨੂੰ ਵਿਦੇਸ਼ ਆਏ ਨੂੰ 5 ਸਾਲ ਹੋ ਗਏ। ਹੁਣ ਮੇਰੀ ਨੌਕਰੀ ਵੀ ਪੱਕੀ ਹੋ ਗਈ ਸੀ। ਮੇਰੀ ਜ਼ਿੰਦਗੀ ਪਹਿਲਾਂ ਨਾਲੋਂ ਸੁਖਾਲੀ ਹੋ ਗਈ ਸੀ। ਫਿਰ ਇੱਕ ਦਿਨ ਮੈਨੂੰ ਇੰਡੀਆ ਤੋਂ ਕਿਸੇ ਅਣਜਾਣ ਨੰਬਰ ਤੋਂ ਫੋਨ ਆਇਆ। ਉਸ ਫੋਨ ਨੂੰ ਸੁਣ ਕੇ ਮੈਂ ਇੱਕਦਮ ਸੁੰਨ ਹੋ ਗਈ। ਮੇਰੇ ਡੈਡੀ ਦੀ ਡੈਥ ਹੋ ਚੁੱਕੀ ਸੀ। ਹੁਣ ਤਾਂ ਉਹਨਾਂ ਦਾ ਸੌਖਾ ਟਾਈਮ ਆਇਆ ਸੀ। ਤੁਰੰਤ ਹੀ ਮੈਨੂੰ ਮੇਰੀ ਮਾਂ ਦਾ ਖਿਆਲ ਵੀ ਆਇਆ ਕਿ ਮੇਰੀ ਮਾਂ ਦਾ ਕੀ ਹਾਲ ਹੋਵੇਗਾ। ਇਸ ਸਮੇਂ ਮੈਨੂੰ ਆਪਣੀ ਮਾਂ ਦੇ ਕੋਲ ਹੋਣਾ ਚਾਹੀਦਾ ਹੈ। ਮੈਂ ਆਪਣੇ ਡੈਡੀ ਨੂੰ ਯਾਦ ਕਰਕੇ ਬਹੁਤ ਰੋਇਆ।
ਮੈਂ ਇੱਕਦਮ ਟੁੱਟ ਚੁੱਕਿਆ ਸੀ। ਮੈਂ ਆਪਣੀ ਐਮਰਜੈਂਸੀ ਛੁੱਟੀ ਲਈ ਐਪਲੀਕੇਸ਼ਨ ਲਿਖ ਕੇ ਦਿੱਤੀ ਤੇ ਉਹ ਮਨਜ਼ੂਰ ਹੋ ਗਈ। ਮੈਂ ਜਲਦੀ-ਜਲਦੀ ਆਪਣਾ ਸਮਾਨ ਪੈਕ ਕੀਤਾ ਤੇ ਇੰਡੀਆ ਆਉਣ ਦੀ ਤਿਆਰੀ ਕਰ ਲਈ। ਡੈਡੀ ਦੀ ਡੈਥ ਤੋਂ ਪਹਿਲਾਂ ਮੈਂ ਸੋਚਦਾ ਹੁੰਦਾ ਸੀ ਕਿ ਜਦੋਂ ਮੈਂ ਇੰਡੀਆ ਜਾਵਾਂਗਾ ਤਾਂ ਆਪਣੇ ਮੰਮੀ-ਡੈਡੀ ਨੂੰ ਪੂਰੇ ਇੰਡੀਆ ਦੀ ਸੈਰ ਕਰਵਾਵਾਂਗਾ। ਪਰ ਇਹ ਮੈਂ ਬਿਲਕੁਲ ਵੀ ਨਹੀਂ ਜਾਣਦਾ ਸੀ ਕਿ ਮੈਨੂੰ ਇਸ ਤਰ੍ਹਾਂ ਛੁੱਟੀ ਲੈਣੀ ਪਵੇਗੀ। ਮੈਂ ਰਸਤੇ ਵਿੱਚ ਆਉਂਦਾ ਹੋਇਆ ਵੀ ਰੋ ਰਿਹਾ ਸੀ। ਅੱਜ ਮੈਨੂੰ ਸਮਝ ਆ ਗਿਆ ਸੀ ਕਿ ਵਿਦੇਸ਼ ਜਾ ਕੇ ਲੋਕ ਇੰਨੇ ਮਜਬੂਰ ਤੇ ਬੇਵੱਸ ਕਿਉਂ ਹੋ ਜਾਂਦੇ ਨੇ। ਮੈਂ ਏਅਰਪੋਰਟ ਤੋਂ ਉਤਰ ਕੇ ਟੈਕਸੀ ਕੀਤੀ ਅਤੇ ਆਪਣੇ ਘਰ ਵੱਲ ਜਾਣ ਲੱਗਿਆ। ਮੇਰਾ ਦਿਲ ਇਹ ਮੰਨਣ ਲਈ ਤਿਆਰ ਹੀ ਨਹੀਂ ਸੀ ਕਿ ਮੇਰੇ ਡੈਡੀ ਮੈਨੂੰ ਹਮੇਸ਼ਾ ਲਈ ਛੱਡ ਕੇ ਜਾ ਚੁੱਕੇ ਨੇ। ਮੈਨੂੰ ਅਜਿਹਾ ਲੱਗ ਰਿਹਾ ਸੀ ਕਿ ਜੇਕਰ ਮੈਂ ਨਾ ਰੋਇਆ ਤਾਂ ਮੇਰਾ ਦਿਲ ਫਟ ਜਾਵੇਗਾ। ਜਿਵੇਂ-ਤਿਵੇਂ ਕਰਕੇ ਮੈਂ ਘਰ ਪਹੁੰਚਿਆ। ਡੈਡੀ ਦੀ ਲਾਸ਼ ਫਰਿੱਜ ਵਿੱਚ ਲਾ ਕੇ ਰੱਖੀ ਹੋਈ ਸੀ। ਮੇਰੇ ਘਰ ਵਿੱਚ ਰਿਸ਼ਤੇਦਾਰ ਅਤੇ ਪਿੰਡ ਦੇ ਲੋਕਾਂ ਦਾ ਇਕੱਠ ਸੀ। ਸਾਰੇ ਮੈਨੂੰ ਗਲ ਨਾਲ ਲਾ ਕੇ ਹੌਸਲਾ ਦੇਣ ਲੱਗੇ, ਪਰ ਮੈਂ ਆਪਣੀ ਮੰਮੀ ਨੂੰ ਲੱਭ ਰਿਹਾ ਸੀ। ਮੈਨੂੰ ਇਸ ਗੱਲ ਦੀ ਸੋਚ ਸੀ ਕਿ ਮੇਰੀ ਮੰਮੀ 'ਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ। ਜਦੋਂ ਮੈਂ ਡੈਡੀ ਦੀ ਲਾਸ਼ ਕੋਲ ਪਹੁੰਚਿਆ ਤਾਂ ਆਪਣੀ ਮੰਮੀ ਨੂੰ ਸਫੈਦ ਚੁੰਨੀ ਲੈ ਕੇ ਬੈਠੀ ਨੂੰ ਵੇਖਿਆ। ਮੈਂ ਆਪਣੀ ਮਾਂ ਵੱਲ ਵਧਿਆ। ਉਸਨੇ ਮੈਨੂੰ ਵੇਖ ਕੇ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੱਤਾ। ਮੇਰੇ ਪਹੁੰਚਦਿਆਂ ਹੀ ਸਾਰੇ ਰਿਸ਼ਤੇਦਾਰ ਅੰਤਿਮ ਸੰਸਕਾਰ ਲਈ ਕਾਹਲੀ ਕਰਨ ਲੱਗੇ। ਮੈਂ ਆਪਣੇ ਡੈਡੀ ਦੀ ਲਾਸ਼ ਨੂੰ ਮੋਢਾ ਦਿੰਦਾ ਹੋਇਆ ਬਹੁਤ ਬੇਬਸ ਮਹਿਸੂਸ ਕਰ ਰਿਹਾ ਸੀ। ਮੇਰੇ ਮਨ ਵਿੱਚ ਇਹ ਵੀ ਖਿਆਲ ਆ ਰਿਹਾ ਸੀ ਕਿ ਜਿਨ੍ਹਾਂ ਲੋਕਾਂ ਦੇ ਮਾਂ-ਬਾਪ ਗੁਜ਼ਰ ਜਾਂਦੇ ਨੇ, ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੈ। ਅਸੀਂ ਸ਼ਮਸ਼ਾਨ ਘਾਟ ਵਿੱਚ ਪਹੁੰਚੇ। ਮੇਰੇ ਡੈਡੀ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਜਦੋਂ ਮੈਂ ਘਰ ਆਇਆ ਤਾਂ ਸਾਰਿਆਂ ਲਈ ਭੋਜਨ ਤਿਆਰ ਸੀ। ਸਾਰੇ ਲੋਕ ਰੋਟੀ ਖਾਣ ਲੱਗੇ। ਮੈਂ ਸਾਰਿਆਂ ਨੂੰ ਹੈਰਾਨੀ ਨਾਲ ਵੇਖ ਰਿਹਾ ਸੀ। ਉਹ ਸਾਰੇ ਹੀ ਭੁੱਲ ਚੁੱਕੇ ਸੀ ਕਿ ਹੁਣ ਅਸੀਂ ਕਿਸੇ ਦਾ ਅੰਤਿਮ ਸੰਸਕਾਰ ਕਰਕੇ ਆਏ ਹਾਂ। ਫਿਰ ਸਾਰੇ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਹੁਣ ਸਿਰਫ਼ ਮੈਂ ਤੇ ਮੇਰੀ ਮਾਂ ਹੀ ਘਰ ਵਿੱਚ ਸੀ। ਮੰਮੀ ਬਿਲਕੁਲ ਚੁੱਪ ਸੀ। ਉਹ ਉਦਾਸੀ ਭਰੀਆਂ ਨਜ਼ਰਾਂ ਨਾਲ ਮੈਨੂੰ ਵੇਖ ਰਹੀ ਸੀ। ਕਦੇ ਉਹ ਆਪਣੀ ਚੁੰਨੀ ਮੂੰਹ ਵਿੱਚ ਲੁਕੋ ਕੇ ਰੋਣ ਲੱਗ ਜਾਂਦੀ। ਮੇਰੀ ਮੰਮੀ ਨੇ 2 ਦਿਨਾਂ ਤੋਂ ਕੁਝ ਵੀ ਨਹੀਂ ਖਾਧਾ ਸੀ। ਇਸ ਲਈ ਜਦੋਂ ਮੈਂ ਉਹਦੇ ਕੋਲ ਖਾਣਾ ਲੈ ਕੇ ਗਿਆ ਤਾਂ ਉਹ ਮੈਨੂੰ ਵੇਖ ਕੇ ਦੁਬਾਰਾ ਰੋਣ ਲੱਗ ਪਈ। ਉਸ ਨੂੰ ਰੋਂਦਾ ਵੇਖਣਾ ਮੇਰੇ ਲਈ ਬਹੁਤ ਮੁਸ਼ਕਲ ਸੀ। ਤਾਂ ਮੈਂ ਆਪਣੀ ਮੰਮੀ-ਡੈਡੀ ਨੂੰ ਜ਼ਿੰਦਗੀ ਦਾ ਹਰ ਸੁੱਖ ਦੇਣਾ ਚਾਹੁੰਦਾ ਸੀ। ਪਤਾ ਨਹੀਂ ਮੇਰੀ ਮਾਂ ਨੂੰ ਇੰਨਾ ਵੱਡਾ ਦੁੱਖ ਕਿਉਂ ਮਿਲ ਗਿਆ। ਵਿਦੇਸ਼ ਵਿੱਚ ਜਦੋਂ ਤੋਂ ਮੇਰੀ ਨੌਕਰੀ ਲੱਗੀ ਸੀ, ਮੈਂ ਆਪਣੇ ਡੈਡੀ ਨੂੰ ਬਹੁਤ ਵਾਰ ਕਹਿ ਚੁੱਕਾ ਸੀ ਕਿ ਤੁਸੀਂ ਹੁਣ ਨੌਕਰੀ ਛੱਡ ਦਿਓ, ਪਰ ਮੇਰੇ ਡੈਡੀ ਕਹਿੰਦੇ ਸੀ ਕਿ ਇਸ ਤਰ੍ਹਾਂ ਮੇਰੇ ਹੱਥ ਪੈਰ ਚੱਲਦੇ ਰਹਿਣਗੇ, ਜੇਕਰ ਮੈਂ ਘਰ ਵਿੱਚ ਬੈਠ ਗਿਆ ਤਾਂ ਮੈਂ ਬਿਲਕੁਲ ਹੀ ਨਿਕੰਮਾ ਹੋ ਜਾਵਾਂਗਾ। ਮਰਨ ਤੋਂ ਇੱਕ ਦਿਨ ਪਹਿਲਾਂ ਡੈਡੀ ਦੀ ਤਬੀਅਤ ਬਹੁਤ ਖਰਾਬ ਸੀ। ਮੈਂ ਡੈਡੀ ਨੂੰ ਕੰਮ ਜਾਣ ਤੋਂ ਵੀ ਮਨ੍ਹਾ ਕੀਤਾ ਸੀ, ਫਿਰ ਵੀ ਉਹ ਕੰਮ 'ਤੇ ਚਲੇ ਗਏ ਅਤੇ ਉੱਥੇ ਹੀ ਡੈਡੀ ਨੇ ਆਪਣਾ ਆਖਰੀ ਸਾਹ ਲਿਆ ਸੀ।
ਉਹ ਇਸ ਤਰ੍ਹਾਂ ਅਚਾਨਕ ਮੈਨੂੰ ਛੱਡ ਕੇ ਚਲੇ ਜਾਣਗੇ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ। ਮੈਂ ਮੰਮੀ ਨੂੰ ਕਿਹਾ, "ਮੰਮੀ, ਕੁਝ ਖਾ ਲਵੋ, ਤੁਸੀਂ ਭੁੱਖੇ ਹੋ, ਇਸ ਤਰ੍ਹਾਂ ਤਾਂ ਤੁਹਾਡੀ ਸਿਹਤ ਖਰਾਬ ਹੋ ਜਾਵੇਗੀ।" ਮੇਰੀ ਗੱਲ ਸੁਣ ਕੇ ਮੰਮਾ ਨੇ ਸੁੰਨੀਆਂ ਅੱਖਾਂ ਨਾਲ ਮੈਨੂੰ ਵੇਖਿਆ ਤੇ ਕਹਿਣ ਲੱਗੇ, "ਜਦੋਂ ਤੇਰੇ ਡੈਡੀ ਜੀ ਆਉਂਦੇ ਸੀ ਤਾਂ ਮੈਂ ਜ਼ਿੰਦਗੀ ਵਿੱਚ ਉਹਨਾਂ ਦੀ ਕਦਰ ਨਹੀਂ ਕੀਤੀ ਤੇ ਹੁਣ ਉਹ ਚਲੇ ਗਏ ਨੇ ਤੇ ਮੈਨੂੰ ਅਹਿਸਾਸ ਹੋ ਗਿਆ ਕਿ ਉਹਨਾਂ ਦਾ ਹੋਣਾ ਸਾਡੀ ਜ਼ਿੰਦਗੀ ਵਿੱਚ ਕਿੰਨਾ ਜ਼ਰੂਰੀ ਸੀ।" ਇਹ ਕਹਿ ਕੇ ਮੰਮੀ ਹੋਰ ਰੋਣ ਲੱਗ ਪਏ। ਮੈਂ ਖਾਣੇ ਦੀ ਪਲੇਟ ਰੱਖ ਕੇ ਮੰਮੀ ਨੂੰ ਘੁੱਟ ਕੇ ਜੱਫੀ ਪਾ ਲਈ। ਮੈਂ ਆਪਣੀ ਮੰਮੀ ਨੂੰ ਕਈ ਸਾਲਾਂ ਬਾਅਦ ਵੇਖ ਰਿਹਾ ਸੀ। ਉਹ ਇੰਨੀ ਜ਼ਿਆਦਾ ਰੋ ਰਹੀ ਸੀ। ਮੇਰੇ ਬਹੁਤ ਕਹਿਣ ਤੋਂ ਬਾਅਦ ਮੰਮੀ ਨੇ ਮਸਾਂ ਦੋ ਚਾਰ ਕੁ ਬੁਰਕੀਆਂ ਰੋਟੀ ਖਾਧੀ। ਉਸ ਤੋਂ ਬਾਅਦ ਮੈਂ ਆਪਣੀ ਮੰਮੀ ਨੂੰ ਦਵਾਈ ਦਿੱਤੀ ਤੇ ਸੌਣ ਲਈ ਕਿਹਾ। ਨੀਂਦ ਤਾਂ ਮੈਨੂੰ ਵੀ ਨਹੀਂ ਆ ਰਹੀ ਸੀ, ਇਸ ਲਈ ਮੈਂ ਕਮਰੇ ਤੋਂ ਬਾਹਰ ਆ ਕੇ ਬੈਠ ਗਿਆ। ਮੈਨੂੰ ਮੇਰੇ ਡੈਡੀ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਸੀ। ਮੈਂ ਡੈਡੀ ਦੇ ਆਖਰੀ ਸਮੇਂ ਵਿੱਚ ਵੀ ਉਸ ਦੇ ਨਾਲ ਨਹੀਂ ਸੀ, ਨਾ ਜਾਣੇ ਉਹਨਾਂ 'ਤੇ ਕੀ ਬੀਤੀ ਹੋਵੇਗੀ। ਬਸ ਇਹੋ ਸੋਚ ਕੇ ਮੇਰਾ ਦਿਲ ਬੈਠੀ ਜਾ ਰਿਹਾ ਸੀ। ਮੇਰੇ ਡੈਡੀ ਮੈਨੂੰ ਫੋਨ 'ਤੇ ਇਹੀ ਕਹਿੰਦੇ ਸੀ ਕਿ ਤੂੰ ਵਾਪਸ ਆ ਜਾ। ਮੈਂ ਉਹਨਾਂ ਨੂੰ ਤਸੱਲੀ ਦੇਣ ਲਈ ਕਹਿੰਦਾ ਸੀ ਕਿ ਮੈਂ ਜਲਦੀ ਹੀ ਵਾਪਸ ਆਵਾਂਗਾ, ਪਰ ਮੈਨੂੰ ਇਸ ਤਰ੍ਹਾਂ ਆਉਣਾ ਪਵੇਗਾ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ। ਮੇਰੀ ਸਾਰੀ ਰਾਤ ਇਸ ਤਰ੍ਹਾਂ ਹੀ ਲੰਘ ਗਈ। ਡੈਡੀ ਦੀ ਯਾਦ ਇੱਕ ਪਲ ਲਈ ਵੀ ਮੇਰੇ ਦਿਲ ਵਿੱਚੋਂ ਨਾ ਨਿਕਲੀ। ਇਉਂ ਲੱਗ ਰਿਹਾ ਸੀ ਜਿਵੇਂ ਮੇਰੇ ਡੈਡੀ ਮੇਰੇ ਕੋਲ ਹੀ ਹੋਣ। ਮੈਂ ਆਪਣੇ ਡੈਡੀ ਨੂੰ ਇੱਕ ਵਾਰ ਘੁੱਟ ਕੇ ਗਲ ਨਾਲ ਲਾਉਣਾ ਚਾਹੁੰਦਾ ਸੀ, ਪਰ ਇਹ ਹੁਣ ਬਿਲਕੁਲ ਵੀ ਸੰਭਵ ਨਹੀਂ ਸੀ। ਮੇਰੇ ਡੈਡੀ ਜਿੱਥੇ ਚਲੇ ਗਏ ਸੀ, ਉੱਥੋਂ ਕੋਈ ਵੀ ਵਾਪਸ ਨਹੀਂ ਆਉਂਦਾ।
ਮੇਰੇ ਦਿਲ ਦਾ ਬੋਝ ਸਮਾਂ ਬੀਤਣ ਦੇ ਨਾਲ ਵਧਦਾ ਜਾ ਰਿਹਾ ਸੀ। ਅੱਜ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਵਿਦੇਸ਼ ਵਿੱਚ ਰਹਿਣ ਦੀ ਕੀਮਤ ਵੀ ਚੁਕਾਉਣੀ ਪੈਂਦੀ ਹੈ। ਮੈਂ ਇੱਕ ਮਹੀਨੇ ਬਾਅਦ ਵਾਪਸ ਮੁੜਨਾ ਸੀ। ਮੈਂ ਆਪਣੀ ਮੰਮੀ ਨੂੰ ਇਕੱਲਿਆਂ ਛੱਡ ਕੇ ਨਹੀਂ ਜਾ ਸਕਦਾ ਸੀ, ਕਿਉਂਕਿ ਪਹਿਲਾਂ ਤਾਂ ਮੇਰੇ ਡੈਡੀ ਮੇਰੀ ਮੰਮੀ ਦੇ ਨਾਲ ਸੀ, ਪਰ ਹੁਣ ਮੇਰੀ ਮੰਮੀ ਬਿਲਕੁਲ ਇਕੱਲੀ ਹੋ ਗਈ ਸੀ ਤੇ ਚੁੱਪ ਜਿਹੀ ਹੋ ਗਈ ਸੀ। ਮੰਮੀ ਹਰ ਵੇਲੇ ਮੈਨੂੰ ਇਹੀ ਗੱਲ ਕਹਿੰਦੀ, "ਮੈਂ ਤਾਂ ਸਾਰੀ ਉਮਰ ਤੇਰੇ ਡੈਡੀ ਨਾਲ ਪੈਸਿਆਂ ਪਿੱਛੇ ਲੜਦੀ ਰਹਿੰਦੀ ਸੀ, ਹੁਣ ਜਦੋਂ ਸਾਡੇ ਘਰ ਦੇ ਹਾਲਾਤ ਚੰਗੇ ਹੋਏ ਤਾਂ ਤੇਰੇ ਡੈਡੀ ਹੀ ਛੱਡ ਕੇ ਚਲੇ ਗਏ।" ਮੇਰੀ ਮੰਮੀ ਨੇ ਮੈਨੂੰ ਪੁੱਛਿਆ ਕਿ ਤੂੰ ਵਾਪਸ ਕਦੋਂ ਜਾਵੇਂਗਾ, ਤਾਂ ਮੈਂ ਮੰਮੀ ਨੂੰ ਜਵਾਬ ਦਿੱਤਾ ਕਿ ਇੱਕ ਮਹੀਨੇ ਦੀ ਛੁੱਟੀ ਲੈ ਕੇ ਆਇਆ ਹਾਂ, ਮੈਨੂੰ ਇੱਕ ਮਹੀਨੇ ਦੇ ਵਿੱਚ ਹੀ ਵਾਪਸ ਜਾਣਾ ਪਵੇਗਾ, ਨਹੀਂ ਤਾਂ ਉਹ ਨੌਕਰੀ ਤੋਂ ਕੱਢ ਦੇਣਗੇ। ਮੇਰੀ ਗੱਲ ਸੁਣ ਕੇ ਮੇਰੀ ਮੰਮੀ ਇੱਕਦਮ ਚੁੱਪ ਹੋ ਗਈ ਤੇ ਮੈਨੂੰ ਕਹਿਣ ਲੱਗੀ ਕਿ ਤੂੰ ਵੀ ਮੈਨੂੰ ਇਕੱਲਿਆਂ ਛੱਡ ਕੇ ਵਾਪਸ ਜਾ ਰਿਹਾ ਹੈ। ਪਰ ਮੈਂ ਵੀ ਮਜਬੂਰ ਸੀ, ਜੇਕਰ ਮੈਂ ਵਾਪਸ ਨਾ ਗਿਆ ਤਾਂ ਮੇਰਾ ਚੰਗੇ ਭਵਿੱਖ ਦਾ ਸੁਪਨਾ ਚਕਨਾਚੂਰ ਹੋ ਜਾਣਾ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਇੱਕ ਪਾਸੇ ਮੈਂ ਨੌਕਰੀ ਵੀ ਨਹੀਂ ਛੱਡ ਸਕਦਾ ਸੀ ਤੇ ਦੂਜੇ ਪਾਸੇ ਆਪਣੀ ਮੰਮੀ ਨੂੰ ਇਕੱਲੀ ਵੀ ਨਹੀਂ ਛੱਡ ਸਕਦਾ ਸੀ। ਇੱਕ ਦਿਨ ਮੈਂ ਮੇਰੀ ਮੰਮੀ ਨੂੰ ਕਿਸੇ ਡੂੰਘੀ ਸੋਚ ਵਿੱਚ ਡੁੱਬੀ ਹੋਈ ਨੂੰ ਵੇਖਿਆ ਤੇ ਮੈਂ ਪੁੱਛਿਆ ਕਿ ਮੰਮੀ, ਕੀ ਗੱਲ ਹੈ?
ਮੰਮੀ ਨੇ ਮੇਰੇ ਵੱਲ ਵੇਖਿਆ ਤੇ ਕਿਹਾ, "ਤੂੰ ਕੁਝ ਕਹਿ ਰਿਹਾ ਹੈਂ?" ਮੈਂ ਆਪਣੀ ਮੰਮੀ ਵੱਲ ਧਿਆਨ ਨਾਲ ਵੇਖਿਆ ਤੇ ਕਿਹਾ, "ਮੰਮੀ, ਤੂੰ ਮੈਨੂੰ ਬਹੁਤ ਪਰੇਸ਼ਾਨ ਲੱਗ ਰਹੀ ਹੈਂ।" ਮੈਂ ਆਪਣੀ ਮੰਮੀ ਦੇ ਪੈਰਾਂ ਵਿੱਚ ਬੈਠਦੇ ਹੋਏ ਕਿਹਾ, "ਜੇਕਰ ਕੋਈ ਗੱਲ ਹੈ ਤਾਂ ਦੱਸ ਦਿਓ, ਇਸ ਵਿੱਚ ਸੋਚਣ ਵਾਲੀ ਕੀ ਗੱਲ ਹੈ?" ਮੇਰੀ ਮੰਮੀ ਮੇਰੀ ਗੱਲ ਸੁਣ ਕੇ ਮੇਰੇ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਣ ਲੱਗੀ ਤੇ ਕਹਿਣ ਲੱਗੀ ਕਿ ਮੈਨੂੰ ਇਹ ਗੱਲ ਕਰਨੀ ਠੀਕ ਤਾਂ ਨਹੀਂ ਲੱਗ ਰਹੀ, ਪਰ ਤੇਰੇ ਡੈਡੀ ਦੇ ਜਾਣ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਰਹਿ ਗਈ ਹਾਂ। ਮੈਂ ਚਾਹੁੰਦੀ ਹਾਂ ਜਾਣ ਤੋਂ ਪਹਿਲਾਂ ਤੇਰਾ ਵਿਆਹ ਕਰ ਦੇਵਾਂ ਤਾਂ ਜੋ ਮੈਨੂੰ ਇਸ ਘਰ ਵਿੱਚ ਇਕੱਲਿਆਂ ਨਾ ਰਹਿਣਾ ਪਵੇ। ਤੂੰ ਵੀ ਮੇਰੀ ਤਰਫੋਂ ਬੇਫਿਕਰ ਹੋ ਕੇ ਕੰਮ 'ਤੇ ਜਾ ਸਕੇਂ। ਮੈਂ ਆਪਣੀ ਮੰਮੀ ਦੀ ਗੱਲ ਠੰਡੇ ਦਿਮਾਗ ਨਾਲ ਸੁਣੀ ਤੇ ਕਿਹਾ, "ਮੰਮੀ, ਤੂੰ ਇੰਨੀ ਕੁ ਗੱਲ ਤੋਂ ਹੀ ਪਰੇਸ਼ਾਨ ਸੀ? ਮੈਂ ਜਾਣ ਤੋਂ ਪਹਿਲਾਂ ਵਿਆਹ ਕਰਵਾ ਲਵਾਂਗਾ।" ਪਰ ਮੇਰੀ ਮੰਮੀ ਦੀ ਪਰੇਸ਼ਾਨੀ ਅਜੇ ਵੀ ਦੂਰ ਨਹੀਂ ਹੋਈ ਸੀ। ਮੰਮੀ ਨੇ ਮੈਨੂੰ ਝਿੜਕਦੇ ਹੋਏ ਕਿਹਾ, "ਜੇਕਰ ਤੈਨੂੰ ਕੋਈ ਕੁੜੀ ਪਸੰਦ ਹੈ ਤਾਂ ਮੈਨੂੰ ਦੱਸ ਦੇ, ਮੈਂ ਤੇਰਾ ਵਿਆਹ ਉਸ ਨਾਲ ਕਰ ਦੇਵਾਂਗੀ।" ਮੈਂ ਹੱਸ ਕੇ ਆਪਣੀ ਮਾਂ ਵੱਲ ਵੇਖਿਆ ਤੇ ਕਿਹਾ, "ਮਾਂ, ਮੈਨੂੰ ਕੋਈ ਵੀ ਪਸੰਦ ਨਹੀਂ, ਤੁਸੀਂ ਮੇਰਾ ਵਿਆਹ ਜਿੱਥੇ ਮਰਜ਼ੀ ਕਰ ਦਿਓ।" ਮੇਰੀ ਇਹ ਗੱਲ ਸੁਣ ਕੇ ਮੇਰੀ ਮੰਮੀ ਦੇ ਚਿਹਰੇ 'ਤੇ ਖੁਸ਼ੀ ਆ ਗਈ, ਪਰ ਕੁਝ ਸੋਚ ਕੇ ਮੇਰੀ ਮੰਮੀ ਚੁੱਪ ਹੋ ਗਈ ਤੇ ਮੈਨੂੰ ਕਹਿਣ ਲੱਗੀ ਕਿ ਤੇਰੇ ਲਈ ਮੈਂ ਇੱਕ ਲੜਕੀ ਪਸੰਦ ਕੀਤੀ ਹੈ, ਤੂੰ ਉਸ ਕੁੜੀ ਨੂੰ ਮਿਲ ਲਾ, ਜੇਕਰ ਤੈਨੂੰ ਪਸੰਦ ਆਈ ਤਾਂ ਮੈਂ ਤੇਰਾ ਵਿਆਹ ਉਸ ਕੁੜੀ ਨਾਲ ਕਰ ਦੇਵਾਂਗੀ, ਨਹੀਂ ਤਾਂ ਕੋਈ ਗੱਲ ਨਹੀਂ। ਮੇਰੀ ਮੰਮੀ ਮੈਨੂੰ ਨੀਵੀਂ ਪਾ ਕੇ ਕਹਿਣ ਲੱਗੀ, "ਤੂੰ ਚਰਨਜੀਤ ਨਾਲ ਵਿਆਹ ਕਰਵਾ ਲੈ।" ਚਰਨਜੀਤ ਦਾ ਨਾਂ ਸੁਣ ਕੇ ਮੈਂ ਆਪਣੀ ਮੰਮੀ ਦੇ ਮੂੰਹ ਵੱਲ ਵੇਖਣ ਲੱਗਿਆ। ਚਰਨਜੀਤ ਸਾਡੀ ਰਿਸ਼ਤੇਦਾਰੀ ਵਿੱਚੋਂ ਹੀ ਸੀ। ਚਰਨਜੀਤ ਦੇ ਵਿਆਹ ਨੂੰ ਹਾਲੇ 6 ਮਹੀਨੇ ਹੀ ਹੋਏ ਸੀ, ਉਸ ਦੇ ਘਰ ਵਾਲੇ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਮੇਰੀ ਮੰਮੀ ਪਹਿਲਾਂ ਵੀ ਚਰਨਜੀਤ ਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੇ ਸੀ, ਪਰ ਉਸ ਸਮੇਂ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਸਨ। ਚਰਨਜੀਤ ਦੀ ਮਾਂ ਆਪਣੀ ਕੁੜੀ ਦਾ ਵਿਆਹ ਕਿਸੇ ਵੱਡੇ ਘਰਾਣੇ ਵਿੱਚ ਕਰਨਾ ਚਾਹੁੰਦੀ ਸੀ, ਇਸ ਲਈ ਉਹਨਾਂ ਨੇ ਮਨ੍ਹਾ ਕਰ ਦਿੱਤਾ ਸੀ। ਹੁਣ ਜਦੋਂ ਚਰਨਜੀਤ ਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਸੀ ਤਾਂ ਮੰਮੀ ਨੇ ਇੱਕ ਵਾਰ ਫਿਰ ਉਸ ਦੀ ਮਾਂ ਨਾਲ ਗੱਲ ਕੀਤੀ। ਉਸ ਦੀ ਮਾਂ ਇਹ ਜਾਣਦੀ ਸੀ ਕਿ ਹੁਣ ਮੇਰੀ ਧੀ ਵਿਧਵਾ ਹੈ, ਇਸ ਦਾ ਰਿਸ਼ਤਾ ਮੁਸ਼ਕਲ ਨਾਲ ਮਿਲੇਗਾ ਜਾਂ ਫਿਰ ਕੋਈ ਦਹਾਜੂ ਮਿਲੇਗਾ, ਉਸ ਨੂੰ ਦਹਾਜੂ ਦੇ ਬੱਚੇ ਪਾਲਣੇ ਪੈਣਗੇ। ਇਸ ਲਈ ਚਰਨਜੀਤ ਦੀ ਮਾਂ ਵੀ ਮੇਰੀ ਮੰਮੀ ਦੀ ਗੱਲ ਨਾਲ ਸਹਿਮਤ ਸੀ। ਆਪਣੀ ਮੰਮੀ ਦੀ ਖੁਸ਼ੀ ਲਈ ਮੈਂ ਇਸ ਰਿਸ਼ਤੇ ਲਈ ਮੰਨ ਗਿਆ ਤੇ ਹਾਮੀ ਭਰ ਦਿੱਤੀ। ਹੁਣ ਮੰਮੀ ਮੇਰੀ ਰਜ਼ਾਮੰਦੀ ਜਾਣ ਕੇ ਖੁਸ਼ ਹੋਈ। ਮੈਂ ਪਹਿਲੀ ਵਾਰ ਆਪਣੀ ਮੰਮੀ ਨੂੰ ਇੰਨਾ ਜ਼ਿਆਦਾ ਖੁਸ਼ ਵੇਖਿਆ ਸੀ। ਮੈਂ ਆਪਣੀ ਮੰਮੀ ਦੀ ਖੁਸ਼ੀ ਵਿੱਚ ਹੀ ਖੁਸ਼ ਸੀ। ਮੇਰੀ ਮੰਮੀ ਮੇਰਾ ਵਿਆਹ ਬਿਲਕੁਲ ਸਧਾਰਨ ਤਰੀਕੇ ਨਾਲ ਕਰਨਾ ਚਾਹੁੰਦੀ ਸੀ, ਕਿਉਂਕਿ ਮੇਰੇ ਡੈਡੀ ਦੀ ਡੈਥ ਨੂੰ ਥੋੜ੍ਹਾ ਸਮਾਂ ਹੀ ਹੋਇਆ ਸੀ। ਮੈਂ ਆਪਣੀ ਕੋਈ ਵੀ ਖੁਸ਼ੀ ਮਨਾਉਣਾ ਨਹੀਂ ਚਾਹੁੰਦਾ ਸੀ, ਇਸ ਲਈ ਮੈਂ ਬਿਲਕੁਲ ਸਧਾਰਨ ਤਰੀਕੇ ਨਾਲ ਵਿਆਹ ਕਰਵਾ ਲਿਆ। ਹੁਣ ਚਰਨਜੀਤ ਵਿਆਹ ਕੇ ਮੇਰੇ ਘਰ ਆ ਗਈ ਸੀ। ਚਰਨਜੀਤ ਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਮੇਰੀ ਮਾਂ ਬਹੁਤ ਖੁਸ਼ ਸੀ।
ਮੈਂ ਹੁਣ ਇੱਕ ਵਧੀਆ ਘਰ ਵੀ ਖਰੀਦ ਲਿਆ ਸੀ। ਨਵੇਂ ਘਰ ਵਿੱਚ ਮੈਂ ਆਪਣੀ ਮੰਮੀ ਦੇ ਆਰਾਮ ਦੀ ਹਰ ਚੀਜ਼ ਲਗਵਾ ਦਿੱਤੀ, ਤਾਂ ਜੋ ਮੇਰੀ ਮੰਮੀ ਨੂੰ ਕਿਸੇ ਚੀਜ਼ ਲਈ ਪਰੇਸ਼ਾਨ ਨਾ ਹੋਣਾ ਪਵੇ। ਮੈਂ ਆਪਣੀ ਮੰਮੀ ਦੇ ਕਮਰੇ ਵਿੱਚ ਸਰਦੀਆਂ ਲਈ ਹੀਟਰ ਤੇ ਗਰਮੀਆਂ ਲਈ ਏਸੀ ਲਗਵਾ ਦਿੱਤਾ। ਮੈਂ ਆਪਣੀ ਮੰਮੀ ਨੂੰ ਬੜੀ ਮੁਸ਼ਕਲ ਨਾਲ ਇੱਥੇ ਆਉਣ ਲਈ ਰਾਜ਼ੀ ਕੀਤਾ। ਚਰਨਜੀਤ ਵੀ ਨਵੇਂ ਘਰ ਵਿੱਚ ਆ ਕੇ ਬਹੁਤ ਖੁਸ਼ ਸੀ। ਚਰਨਜੀਤ ਮੰਮੀ ਦਾ ਬਹੁਤ ਖਿਆਲ ਰੱਖਦੀ ਸੀ। ਮੈਂ ਵੀ ਹੁਣ ਇਸ ਗੱਲੋਂ ਬੇਫ਼ਿਕਰ ਹੋ ਗਿਆ ਸੀ ਕਿ ਮੇਰੇ ਵਾਪਸ ਜਾਣ ਤੋਂ ਬਾਅਦ ਮੇਰੀ ਮੰਮੀ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ਼ ਨਹੀਂ ਹੋਵੇਗੀ। ਮੇਰਾ ਵਾਪਸ ਜਾਣ ਦਾ ਸਮਾਂ ਆ ਗਿਆ ਸੀ। ਮੈਂ ਆਪਣੀ ਵਾਪਸ ਜਾਣ ਦੀ ਤਿਆਰੀ ਕਰਨ ਲੱਗਿਆ, ਪਰ ਮੇਰੇ ਦਿਲ ਵਿੱਚ ਮੰਮੀ ਨੂੰ ਲੈ ਕੇ ਜੋ ਪਰੇਸ਼ਾਨੀ ਸੀ, ਉਹ ਵੀ ਚਰਨਜੀਤ ਦੇ ਆਉਣ ਨਾਲ ਦੂਰ ਹੋ ਗਈ ਸੀ। ਚਰਨਜੀਤ ਨੇ ਆਪਣੇ ਮਿੱਠੇ ਸੁਭਾਅ ਦੀ ਵਜ੍ਹਾ ਨਾਲ ਮੇਰੇ ਦਿਲ ਵਿੱਚ ਵੀ ਚੰਗੀ ਜਗ੍ਹਾ ਬਣਾ ਲਈ ਸੀ। ਮੈਂ ਚਰਨਜੀਤ ਨੂੰ ਹੁਣ ਦਿਲ ਤੋਂ ਕਬੂਲ ਕਰ ਲਿਆ ਸੀ। ਮੈਂ ਮੰਮੀ ਅਤੇ ਚਰਨਜੀਤ ਲਈ ਇਸ ਘਰ ਵਿੱਚ ਹਰ ਸੁੱਖ ਸਹੂਲਤ ਦਾ ਇੰਤਜ਼ਾਮ ਕਰ ਦਿੱਤਾ, ਤਾਂ ਜੋ ਮੇਰੇ ਵਿਦੇਸ਼ ਜਾਣ ਤੋਂ ਬਾਅਦ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਹੁਣ ਮੰਮੀ ਦੇ ਨਾਲ-ਨਾਲ ਮੈਨੂੰ ਚਰਨਜੀਤ ਦਾ ਵੀ ਖਿਆਲ ਰੱਖਣਾ ਪੈਣਾ ਸੀ। ਚਰਨਜੀਤ ਮੇਰੀ ਸੋਚ ਤੋਂ ਕਿਤੇ ਜ਼ਿਆਦਾ ਚੰਗੀ ਸਾਬਤ ਹੋਈ। ਡੈਡੀ ਦੀ ਮੌਤ ਤੋਂ ਬਾਅਦ ਮੇਰੀ ਮੰਮੀ ਥੋੜ੍ਹਾ ਚਿੜਚਿੜਾ ਰਹਿਣ ਲੱਗੀ ਸੀ। ਅਕਸਰ ਹੀ ਉਹ ਚਰਨਜੀਤ ਨਾਲ ਵੀ ਗੁੱਸੇ ਹੋ ਜਾਇਆ ਕਰਦੀ ਸੀ। ਮੈਂ ਚਰਨਜੀਤ ਨੂੰ ਇਹੀ ਸਮਝਾਉਂਦਾ ਸੀ ਕਿ ਮੰਮੀ ਬਿਮਾਰ ਰਹਿੰਦੀ ਹੈ, ਇਸ ਲਈ ਉਸ ਦੀ ਕਿਸੇ ਗੱਲ ਦਾ ਗੁੱਸਾ ਨਾ ਕਰੇ। ਚਰਨਜੀਤ ਵੀ ਹੱਸ ਕੇ ਚੁੱਪ ਹੋ ਜਾਇਆ ਕਰਦੀ ਸੀ। ਉਹ ਮੇਰੇ ਕੋਲ ਮੰਮੀ ਦੀ ਕੋਈ ਵੀ ਸ਼ਿਕਾਇਤ ਨਹੀਂ ਕਰਦੀ ਸੀ। ਹੁਣ ਮੈਂ ਆਪਣੇ ਕੰਮ 'ਤੇ ਵਾਪਸ ਆ ਗਿਆ ਸੀ। ਘਰ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਮੈਂ ਦਿਨ ਵਿੱਚ ਦੋ ਟਾਈਮ ਆਪਣੀ ਮੰਮੀ ਅਤੇ ਘਰਵਾਲੀ ਦਾ ਹਾਲ-ਚਾਲ ਪੁੱਛਦਾ। ਜਿੱਥੇ ਮੈਂ ਨਵਾਂ ਘਰ ਖਰੀਦਿਆ ਸੀ, ਉੱਥੇ ਸਾਡੀ ਜਾਣ-ਪਹਿਚਾਣ ਵਾਲਾ ਕੋਈ ਨਹੀਂ ਸੀ। ਇਸ ਲਈ ਮੈਂ ਥੋੜ੍ਹਾ ਪਰੇਸ਼ਾਨ ਵੀ ਸੀ, ਪਰ ਮੰਮੀ ਮੈਨੂੰ ਹਰ ਵਾਰ ਇਹੋ ਕਹਿੰਦੀ ਕਿ ਸਭ ਕੁਝ ਠੀਕ ਹੈ, ਇਸ ਵਿੱਚ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ। ਮੰਮੀ ਅਕਸਰ ਮੈਨੂੰ ਇਹੀ ਸਵਾਲ ਕਰਦੀ ਹੁੰਦੀ ਸੀ ਕਿ ਤੂੰ ਕਦੋਂ ਵਾਪਸ ਆਵੇਂਗਾ, ਪਰ ਮੈਂ ਇਸ ਦਾ ਕੋਈ ਜਵਾਬ ਨਾ ਦਿੰਦਾ। ਮੰਮੀ ਮੈਨੂੰ ਕਹਿੰਦੀ ਹੁੰਦੀ ਕਿ ਤੇਰੇ ਡੈਡੀ ਦੇ ਚਲੇ ਜਾਣ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਰਹਿੰਦੀ ਹਾਂ। ਮੈਂ ਉਸ ਨੂੰ ਇਹ ਵੀ ਕਹਿ ਦਿੰਦਾ ਸੀ ਕਿ ਮੰਮੀ, ਤੂੰ ਪਰੇਸ਼ਾਨ ਕਿਉਂ ਹੁੰਦੀ ਹੈਂ, ਤੇਰੇ ਕੋਲ ਚਰਨਜੀਤ ਹੈ ਤਾਂ ਸਹੀ। ਮੈਂ ਕਈ ਸਾਲ ਉਸੇ ਕੰਪਨੀ ਵਿੱਚ ਕੰਮ ਕਰਦਾ ਰਿਹਾ। ਜਦੋਂ ਕੰਪਨੀ ਵਾਲਿਆਂ ਨੇ ਮੇਰੀ ਪਰਫਾਰਮੈਂਸ ਵੇਖੀ ਤਾਂ ਮੇਰੀ ਤਨਖਾਹ ਹੋਰ ਵੀ ਵਧਾ ਦਿੱਤੀ। ਮੈਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਿਆ ਅਤੇ ਮੇਰੀ ਤਨਖਾਹ ਵੀ ਡਬਲ ਹੋ ਗਈ ਸੀ। ਮੈਨੂੰ ਪਤਾ ਲੱਗਿਆ ਕਿ ਕੰਪਨੀ ਵਾਲੇ ਮੈਨੂੰ ਹੋਰ ਜਗ੍ਹਾ ਭੇਜ ਰਹੇ ਨੇ, ਜਿੱਥੇ ਨੈੱਟਵਰਕ ਬਿਲਕੁਲ ਵੀ ਨਹੀਂ ਸੀ। ਮੈਂ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਿਆ, ਪਰ ਮੈਂ ਸੋਚਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਤਾਂ ਘਰ ਵਾਲਿਆਂ ਨਾਲ ਗੱਲ ਹੋ ਹੀ ਜਾਵੇਗੀ। ਪਰ ਜਦੋਂ ਮੈਂ ਉੱਥੇ ਜਾ ਕੇ ਫੋਨ ਲਗਾਉਣ ਦੀ ਕੋਸ਼ਿਸ਼ ਕਰਦਾ ਤਾਂ ਨੈੱਟਵਰਕ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ ਸੀ। ਮੇਰੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਹੋ ਗਈਆਂ।
ਮੈਂ ਆਪਣੇ ਘਰ ਗੱਲ ਨਾ ਕਰ ਸਕਿਆ। ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਸੀ, ਕਿਉਂਕਿ ਅਜਿਹਾ ਕੋਈ ਦਿਨ ਨਹੀਂ ਸੀ ਜਦੋਂ ਕਦੇ ਆਪਣੇ ਘਰ ਵਾਲਿਆਂ ਦੇ ਨਾਲ ਮੈਂ ਗੱਲ ਨਾ ਕੀਤੀ ਹੋਵੇ। ਮੈਨੂੰ ਆਪਣੀ ਮੰਮੀ ਅਤੇ ਚਰਨਜੀਤ ਦੀ ਬਹੁਤ ਫਿਕਰ ਹੋ ਰਹੀ ਸੀ। ਮੈਂ ਇੱਥੇ ਇੱਕ ਮਹੀਨਾ ਕੰਮ ਕਰਨ ਤੋਂ ਬਾਅਦ ਫਿਰ ਉੱਥੇ ਹੀ ਵਾਪਸ ਚਲੇ ਜਾਣਾ ਸੀ ਜਿੱਥੋਂ ਮੈਂ ਆਇਆ ਸੀ। ਇਹ ਇੱਕ ਮਹੀਨਾ ਮੈਂ ਬਹੁਤ ਮੁਸ਼ਕਲ ਨਾਲ ਕੱਢਿਆ। ਜਿਸ ਦਿਨ ਮੈਂ ਵਾਪਸ ਉਸ ਜਗ੍ਹਾ 'ਤੇ ਆ ਰਿਹਾ ਸੀ ਤਾਂ ਮੈਂ ਬਹੁਤ ਖੁਸ਼ ਸੀ, ਕਿਉਂਕਿ ਸਭ ਤੋਂ ਪਹਿਲਾਂ ਜਾਂਦੇ ਹੀ ਮੈਂ ਆਪਣੀ ਮੰਮੀ ਅਤੇ ਘਰਵਾਲੀ ਨਾਲ ਫੋਨ 'ਤੇ ਗੱਲ ਕਰਨੀ ਸੀ। ਮੈਂ ਉਹਨਾਂ ਲਈ ਬਹੁਤ ਪਰੇਸ਼ਾਨ ਸੀ। ਮੈਨੂੰ ਮੰਮੀ ਬਾਰੇ ਸੋਚ ਕੇ ਫਿਕਰ ਹੋ ਰਹੀ ਸੀ, ਮੇਰੇ ਤੋਂ ਬਿਨਾਂ ਉਹਨਾਂ ਨੇ ਇੱਕ ਮਹੀਨਾ ਕਿਵੇਂ ਗੁਜ਼ਾਰਿਆ ਹੋਵੇਗਾ। ਮੈਂ ਵਾਪਸ ਜਾਂਦੇ ਹੀ ਸਭ ਤੋਂ ਪਹਿਲਾਂ ਘਰ ਫੋਨ ਕੀਤਾ। ਫੋਨ ਚਰਨਜੀਤ ਨੇ ਹੀ ਚੁੱਕਿਆ ਤੇ ਉਹ ਬਹੁਤ ਹੀ ਪਰੇਸ਼ਾਨ ਸੀ ਕਿ ਮੈਂ ਇੰਨੇ ਦਿਨਾਂ ਤੋਂ ਉਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ। ਚਰਨਜੀਤ ਨੇ ਰੋਂਦੇ ਹੋਏ ਮੈਨੂੰ ਕਿਹਾ ਕਿ ਮੰਮੀ ਦੀ ਡੈਥ ਹੋ ਚੁੱਕੀ ਹੈ, ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਚਰਨਜੀਤ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਬਹੁਤ ਦੁਖੀ ਹੋਇਆ। ਮੈਂ ਇਹ ਬਿਲਕੁਲ ਵੀ ਨਹੀਂ ਸੋਚ ਸਕਦਾ ਸੀ ਕਿ ਮੇਰੀ ਮੰਮੀ ਮੈਨੂੰ ਇੰਨੀ ਜਲਦੀ ਛੱਡ ਕੇ ਚਲੀ ਜਾਵੇਗੀ। ਇਸ ਗੱਲ 'ਤੇ ਯਕੀਨ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਸੀ। ਦੂਜੇ ਪਾਸੇ ਚਰਨਜੀਤ ਵੀ ਬਹੁਤ ਰੋ ਰਹੀ ਸੀ ਤੇ ਨਾਲੇ-ਨਾਲੇ ਮੈਨੂੰ ਦੱਸ ਰਹੀ ਸੀ ਕਿ ਤੁਹਾਨੂੰ ਫੋਨ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਜਦੋਂ ਤੁਹਾਡਾ ਫੋਨ ਨਾ ਲੱਗਿਆ ਤਾਂ ਅਸੀਂ ਮੰਮੀ ਦਾ ਅੰਤਿਮ ਸੰਸਕਾਰ ਕਰ ਦਿੱਤਾ। ਮੇਰੀ ਤਾਂ ਦੁਨੀਆ ਹੀ ਖਤਮ ਹੋ ਗਈ। ਮੈਂ ਵਾਪਸ ਆਉਣਾ ਚਾਹੁੰਦਾ ਸੀ, ਪਰ ਚਰਨਜੀਤ ਨੇ ਮੈਨੂੰ ਕਿਹਾ ਕਿ ਮੰਮੀ ਦਾ ਸੰਸਕਾਰ ਹੋ ਚੁੱਕਿਆ ਹੈ, ਵਾਪਸ ਆ ਕੇ ਕੀ ਕਰੋਗੇ? ਤੁਸੀਂ ਉੱਥੇ ਹੀ ਰਹੋ ਅਤੇ ਆਪਣੀ ਨੌਕਰੀ ਬਰਕਰਾਰ ਰੱਖੋ। ਮੈਨੂੰ ਚਰਨਜੀਤ ਦੀ ਗੱਲ ਸਹੀ ਲੱਗੀ, ਕਿਉਂਕਿ ਜੇ ਮੈਂ ਇੰਨੀ ਜਲਦੀ ਛੁੱਟੀ ਲੈਂਦਾ ਤਾਂ ਇਹ ਲੋਕ ਮੈਨੂੰ ਨੌਕਰੀ ਤੋਂ ਕੱਢ ਦਿੰਦੇ। ਪਰ ਮੇਰਾ ਦਿਲ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ। ਮੈਂ ਇੱਕ ਵਾਰ ਆਪਣੀ ਮਾਂ ਦੇ ਸਿਵੇ ਕੋਲ ਜਾਣਾ ਚਾਹੁੰਦਾ ਸੀ ਅਤੇ ਦਿਲ ਖੋਲ੍ਹ ਕੇ ਰੋਣਾ ਚਾਹੁੰਦਾ ਸੀ। ਇਸ ਲਈ ਮੈਂ ਚਰਨਜੀਤ ਨੂੰ ਬਿਨਾਂ ਦੱਸੇ ਹੀ ਆਪਣੇ ਘਰ ਵਾਪਸ ਆ ਗਿਆ ਤੇ ਉਹੀ ਹੋਇਆ ਜਿਸ ਦਾ ਡਰ ਸੀ। ਉਹਨਾਂ ਨੇ ਮੈਨੂੰ ਛੁੱਟੀ ਲੈਣ ਦੀ ਵਜ੍ਹਾ ਕਰਕੇ ਨੌਕਰੀ ਤੋਂ ਕੱਢ ਦਿੱਤਾ। ਪਰ ਹੁਣ ਮੈਨੂੰ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਸੀ, ਕਿਉਂਕਿ ਮੈਂ ਆਪਣੀ ਮੰਮੀ ਲਈ ਹੀ ਮਿਹਨਤ ਕਰ ਰਿਹਾ ਸੀ। ਮੈਂ ਉਹਨਾਂ ਨੂੰ ਇੱਕ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ ਸੀ। ਪਰ ਜਦੋਂ ਹੁਣ ਮੰਮੀ ਹੀ ਇਸ ਦੁਨੀਆ ਵਿੱਚ ਨਹੀਂ ਰਹੇ ਸੀ ਤਾਂ ਇਸ ਸਭ ਦਾ ਮੇਰੇ ਲਈ ਕੋਈ ਵਜੂਦ ਹੀ ਨਹੀਂ ਸੀ। ਮੈਂ ਬਿਨਾਂ ਪਰਵਾਹ ਕੀਤੇ ਘਰ ਵਾਪਸ ਆ ਗਿਆ। ਚਰਨਜੀਤ ਨੇ ਮੈਨੂੰ ਅਚਾਨਕ ਦੇਖਿਆ ਤੇ ਹੈਰਾਨ ਹੋ ਗਈ। ਉਸਨੇ ਇੱਕ ਹੀ ਸਾਹ ਵਿੱਚ ਕਈ ਸਵਾਲ ਪੁੱਛੇ। ਉਸਨੂੰ ਸਭ ਤੋਂ ਜ਼ਿਆਦਾ ਇਸ ਗੱਲ ਦੀ ਫਿਕਰ ਸੀ ਕਿ ਕਿਤੇ ਮੇਰੀ ਨੌਕਰੀ ਤਾਂ ਨਹੀਂ ਚਲੀ ਗਈ। ਜਦੋਂ ਮੈਂ ਉਸਨੂੰ ਦੱਸਿਆ ਕਿ ਮੈਂ ਨੌਕਰੀ ਛੱਡ ਕੇ ਆ ਗਿਆ ਹਾਂ ਤਾਂ ਉਸਨੇ ਬੜੀ ਹੈਰਾਨੀ ਨਾਲ ਮੇਰੇ ਵੱਲ ਵੇਖਿਆ, ਪਰ ਮੈਨੂੰ ਮੇਰੀ ਮੰਮੀ ਦੇ ਜਾਣ ਦਾ ਇੰਨਾ ਦੁੱਖ ਸੀ ਕਿ ਉਸਦੀ ਕਿਸੇ ਵੀ ਗੱਲ 'ਤੇ ਧਿਆਨ ਨਾ ਦਿੱਤਾ। ਮੈਨੂੰ ਇਸ ਗੱਲ ਦਾ ਦੁੱਖ ਸੀ ਕਿ ਮੈਂ ਆਖਰੀ ਵਾਰ ਆਪਣੀ ਮਾਂ ਨੂੰ ਨਹੀਂ ਮਿਲ ਸਕਿਆ।
ਕੁਝ ਮਹੀਨੇ ਮੈਨੂੰ ਇੱਥੇ ਰਹਿੰਦਿਆਂ ਹੋਇਆਂ ਬੀਤ ਗਏ ਸੀ। ਮੈਂ ਆਪਣੀ ਨਾਰਮਲ ਜ਼ਿੰਦਗੀ ਵਿੱਚ ਵਾਪਸ ਮੁੜ ਆਇਆ ਸੀ। ਚਰਨਜੀਤ ਮੈਨੂੰ ਹਰ ਰੋਜ਼ ਕਹਿੰਦੀ ਕਿ ਮੈਂ ਵਾਪਸ ਚਲਾ ਜਾਵਾਂ। ਹੁਣ ਮੈਂ ਵੀ ਇਸ ਬਾਰੇ ਸੋਚਣ ਲੱਗ ਪਿਆ ਸੀ। ਇੱਕ ਦਿਨ ਮੈਂ ਆਪਣੇ ਡਾਕਟਰ ਦੋਸਤ ਦੇ ਨਾਲ ਉਸਦੇ ਪਾਗਲਖਾਨੇ ਕਿਸੇ ਕੰਮ ਗਿਆ। ਇੱਕ ਕੋਨੇ ਵਿੱਚ ਬੈਠੀ ਹੋਈ ਇੱਕ ਔਰਤ ਨੂੰ ਵੇਖ ਕੇ ਮੈਨੂੰ ਬੜੀ ਹੈਰਾਨੀ ਹੋਈ। ਜਦੋਂ ਮੈਂ ਉਸ ਔਰਤ ਦੇ ਨੇੜੇ ਗਿਆ ਤਾਂ ਉਸਦਾ ਚਿਹਰਾ ਵੇਖ ਕੇ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਇਹ ਔਰਤ ਕੋਈ ਹੋਰ ਨਹੀਂ, ਮੇਰੀ ਹੀ ਮੰਮੀ ਸੀ, ਜਿਸ ਦੇ ਬਾਰੇ ਮੇਰੀ ਪਤਨੀ ਨੇ ਕਹਿ ਦਿੱਤਾ ਸੀ ਕਿ ਉਹ ਮਰ ਚੁੱਕੀ ਹੈ। ਮੈਂ ਆਪਣੀ ਮੰਮੀ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਮੇਰੀ ਮੰਮੀ ਵੀ ਮੈਨੂੰ ਵੇਖਦੇ ਹੀ ਪਹਿਚਾਣ ਗਈ। ਉਹ ਮੇਰੇ ਗਲ ਨਾਲ ਲੱਗ ਕੇ ਬੁਰੀ ਤਰ੍ਹਾਂ ਰੋਣ ਲੱਗੀ। ਮੇਰਾ ਦਿਲ ਦਰਦ ਨਾਲ ਫਟਿਆ ਜਾ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਚਰਨਜੀਤ ਨੇ ਮੈਨੂੰ ਇੰਨਾ ਵੱਡਾ ਝੂਠ ਕਿਉਂ ਬੋਲਿਆ। ਜਦੋਂ ਮੈਂ ਮੰਮੀ ਨੂੰ ਗਲ ਨਾਲ ਲਾਇਆ ਤਾਂ ਇਹ ਸਾਰਾ ਸੀਨ ਵੇਖ ਕੇ ਮੇਰਾ ਦੋਸਤ ਵੀ ਹੈਰਾਨ ਰਹਿ ਗਿਆ। ਜਦੋਂ ਮੈਂ ਆਪਣੇ ਦੋਸਤ ਨੂੰ ਦੱਸਿਆ ਕਿ ਇਹ ਤਾਂ ਮੇਰੀ ਮਾਂ ਹੈ ਤਾਂ ਉਹ ਵੀ ਹੈਰਾਨ ਹੋ ਗਿਆ। ਮੇਰੀ ਮੰਮੀ ਨੂੰ ਲੈ ਕੇ ਮੈਂ ਜਲਦੀ ਘਰ ਆ ਗਿਆ। ਮੈਨੂੰ ਅਤੇ ਮੇਰੀ ਮੰਮੀ ਨੂੰ ਘਰ ਅੰਦਰ ਵੜਦਿਆਂ ਵੇਖ ਕੇ ਚਰਨਜੀਤ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਸਾਨੂੰ ਵੇਖ ਕੇ ਹੈਰਾਨ ਹੋ ਕੇ ਵੇਖਣ ਲੱਗੀ। ਚਰਨਜੀਤ ਮੇਰੀਆਂ ਅੱਖਾਂ ਨੂੰ ਵੇਖ ਕੇ ਸਮਝ ਗਈ ਸੀ। ਮੈਂ ਆਪਣੀ ਮੰਮੀ ਨੂੰ ਉਸਦੇ ਕਮਰੇ ਵਿੱਚ ਬਿਠਾਇਆ ਤੇ ਬਾਹਰ ਆ ਕੇ ਕਿਹਾ, "ਇਹ ਸਭ ਕੀ ਹੈ?" ਚਰਨਜੀਤ ਸਿਰ ਝੁਕਾ ਕੇ ਖੜ੍ਹੀ ਹੋਈ ਸੀ। ਮੈਂ ਸਮਝ ਗਿਆ ਸੀ ਕਿ ਇਹ ਸਭ ਉਸਨੇ ਜਾਣ ਬੁੱਝ ਕੇ ਕੀਤਾ ਹੈ। ਮੈਂ ਬਹੁਤ ਗੁੱਸੇ ਵਿੱਚ ਸੀ ਤੇ ਚਰਨਜੀਤ ਨੂੰ ਕਿਹਾ ਕਿ ਤੂੰ ਮੇਰੇ ਘਰੋਂ ਨਿਕਲ ਜਾ, ਨਹੀਂ ਤਾਂ ਮੈਂ ਤੇਰੀ ਬਾਂਹ ਫੜ ਕੇ ਖੁਦ ਤੈਨੂੰ ਧੱਕੇ ਦੇ ਕੇ ਬਾਹਰ ਕੱਢ ਦੇਵਾਂਗਾ। ਮੇਰੀ ਗੱਲ ਸੁਣ ਕੇ ਚਰਨਜੀਤ ਮੇਰੇ ਪੈਰਾਂ ਵਿੱਚ ਡਿੱਗ ਪਈ ਅਤੇ ਆਪਣੇ ਕੀਤੇ ਦੀ ਮਾਫ਼ੀ ਮੰਗਣ ਲੱਗੀ। ਉਹ ਮੈਨੂੰ ਕਹਿ ਰਹੀ ਸੀ ਕਿ ਮੰਮੀ ਦਾ ਸੁਭਾਅ ਬਹੁਤ ਚਿੜਚਿੜਾ ਹੋ ਗਿਆ ਸੀ, ਉਸ ਨੂੰ ਬਰਦਾਸ਼ਤ ਕਰਨਾ ਮੇਰੇ ਲਈ ਬਹੁਤ ਔਖਾ ਹੋ ਗਿਆ ਸੀ, ਇਸ ਲਈ ਮਜਬੂਰਨ ਮੈਨੂੰ ਇਹ ਕਦਮ ਚੁੱਕਣਾ ਪਿਆ। ਮੈਂ ਚਰਨਜੀਤ ਨੂੰ ਬਹੁਤ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਮੈਂ ਉਸ 'ਤੇ ਭਰੋਸਾ ਕਰਕੇ ਮੰਮੀ ਨੂੰ ਛੱਡ ਕੇ ਗਿਆ ਸੀ। ਮੈਂ ਚਰਨਜੀਤ ਨੂੰ ਉਸਦੇ ਪੇਕੇ ਘਰ ਵਾਪਸ ਭੇਜ ਦਿੱਤਾ ਤੇ ਕਿਹਾ ਕਿ ਉਸਨੇ ਮੇਰਾ ਭਰੋਸਾ ਤੋੜਿਆ ਹੈ, ਇਸ ਲਈ ਮੈਂ ਉਸ ਨੂੰ ਮਾਫ਼ ਨਹੀਂ ਕਰ ਸਕਦਾ। ਮੈਂ ਆਪਣੀ ਮੰਮੀ ਨੂੰ ਯਕੀਨ ਦਿਵਾਇਆ ਕਿ ਹੁਣ ਮੈਂ ਕਿਤੇ ਵੀ ਨਹੀਂ ਜਾਵਾਂਗਾ। ਮੇਰੀ ਮੰਮੀ ਹੌਲੀ-ਹੌਲੀ ਠੀਕ ਹੋਣ ਲੱਗੀ। ਇੱਕ ਦਿਨ ਬਿਲਕੁਲ ਤੰਦਰੁਸਤ ਹੋ ਗਈ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਚਰਨਜੀਤ ਨੂੰ ਵਾਪਸ ਲੈ ਆ, ਪਰ ਮੈਂ ਇਸ ਗੱਲ ਲਈ ਤਿਆਰ ਨਹੀਂ ਸੀ। ਮੇਰੀ ਮੰਮੀ ਨੇ ਮੈਨੂੰ ਆਪਣੀ ਸਹੁੰ ਦੇ ਕੇ ਮਨਵਾ ਲਿਆ ਤੇ ਮੈਂ ਚਰਨਜੀਤ ਨੂੰ ਘਰ ਲੈ ਕੇ ਆ ਗਿਆ, ਪਰ ਆਪਣੀ ਮੰਮੀ ਦੇ ਸਾਰੇ ਕੰਮ ਮੈਂ ਆਪਣੇ ਹੱਥਾਂ ਨਾਲ ਕਰਦਾ। ਮੈਂ ਇੱਥੇ ਰਹਿ ਕੇ ਹੀ ਨੌਕਰੀ ਕਰਨ ਦਾ ਫੈਸਲਾ ਕੀਤਾ, ਕਿਉਂਕਿ ਮੈਨੂੰ ਸਾਰੀ ਦੁਨੀਆ ਤੋਂ ਜ਼ਿਆਦਾ ਆਪਣੀ ਮੰਮੀ ਦੀ ਫਿਕਰ ਸੀ। ਹੁਣ ਮੈਂ ਮੰਮੀ ਦੇ ਮਾਮਲੇ ਵਿੱਚ ਕਿਸੇ 'ਤੇ ਵੀ ਭਰੋਸਾ ਨਹੀਂ ਕਰ ਸਕਦਾ ਸੀ।
ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।